ਵੀਡੀਓ ਉਹ ਨਾਲ ਲੈ ਲਾ, ਸਕਰੀਨ ਲੈ ਲਾ ਸਾਰੀ, ਉਹ ਕੋਲ ਉੱਥੇ ਤੱਕ ਤੇ ਮੁੜ ਕੇ ਬਾਅਦ ਵਿੱਚ ਫੇਰ ਆ ਜੀ।
ਯੂਨਾਈਟਡ ਟਰੇਡ ਯੂਨੀਅਨ ਪੰਜਾਬ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ। Happy birthday to you, happy birthday to you, happy birthday to you. United Trade Union Punjab
ਜਿੰਦਾਬਾਦ!
ਤਾਇਆ ਰਹਿ ਗਿਆ ਜੇ, ਤਾਇਆ ਰਹਿ ਗਿਆ ਜੇ।
ਤਾਇਆ ਤਾਇਆ ਲਿਆਂਦੇ ਆ।
ਚਮਚਾ ਹੈਗਾ, ਚਮਚਾ ਲੈ ਲੈ ਯਾਰ।
ਨਹੀਂ ਨਹੀਂ, ਚਮਚਾ ਹੈਗਾ ਵਾ।
ਚਲੋ।
ਇੱਧਰ ਲਿਆ। ਝੂਠਾ ਨਹੀਂ ਕਰਦੇ, ਝੂਠਾ ਨਹੀਂ ਕਰਦੇ, ਉਂਗਲ ਹੀ ਲੱਗੀ ਆ।
ਝੂਠਾ ਨਹੀਂਗਾ। ਇੱਧਰੋਂ ਕਰ ਲਓ।
ਕੋਈ ਨਹੀਂ, ਸਾਈਡ ਤੋਂ ਪਾ ਦੇ।
ਕੱਢ ਦੋ।
ਆ ਜਾ, ਜਾ ਭੋਲੇ ਪਾ ਇੱਧਰ ਆ।
ਉੱਪਰ ਆਪਾਂ ਉੱਧਰ ਕੱਟ ਦੇਣੇ ਵੱਖਰਾ।
ਆਜੋ, ਆਜੋ। ਠੀਕ ਆ। ਅੱਜ ਸਾਡਾ ਯੂਨਾਈਟਡ ਟਰੇਡ ਯੂਨੀਅਨ ਪੰਜਾਬ ਦੀ ਜਿਹੜੀ ਆ ਦੋ ਸਾਲ ਪੂਰੇ ਹੋ ਗਏ ਇਹਦੇ, ਕਿਉਂਕਿ ਦੋ ਸਾਲਾਂ ਦੇ ਵਿੱਚ ਜੋ ਵੀ ਧਰਨੇ ਲਾਏ, ਜੋ ਵੀ ਅਸੀਂ ਸੰਘਰਸ਼ ਕੀਤੇ ਆ, ਅੱਜ ਤੱਕ ਮਹਾਰਾਜ ਦੀ ਕਿਰਪਾ ਰਹੀ ਹੈ, ਕਿਸੇ ਵੀ ਸਾਡੇ ਆਪਰੇਟਰ ਪ੍ਰਧਾਨ ਨੂੰ ਕੋਈ ਤੰਗੀ, ਤਕਲੀਫ, ਦੁੱਖ ਕੋਈ ਨਹੀਂ ਆਇਆ। ਇਦਾਂ ਹੀ ਆਉਣ ਵਾਲੇ ਸਮੇਂ 'ਚ ਵੀ ਸਾਡੀ ਜਿਹੜੀ ਆ ਯੂਨਾਈਟਡ ਟਰੇਡ ਯੂਨੀਅਨ ਪੰਜਾਬ ਜਿਹੜੀ ਜਿੰਦਾਬਾਦ ਤੇ ਜਿੰਦਾਬਾਦ ਰਹੂਗੀ। ਤੇ ਜਿਹੜੇ ਸਾਡੀ ਝਬਾਲ ਵਾਲੀ ਟੀਮ ਆ, ਇੱਥੋਂ ਹੀ ਸ਼ੁਰੂਆਤ ਹੋਈ ਸੀ ਤੇ ਇੱਥੇ ਹੀ ਅੱਜ ਜਿਹੜਾ ਦੋ ਸਾਲ ਪੂਰੇ ਹੋਣ ਤੇ ਇਹਨਾਂ ਦਾ ਜਿਹੜਾ ਯੂਨਾਈਟਡ ਟਰੇਡ ਯੂਨੀਅਨ ਪੰਜਾਬ ਦਾ ਅੱਜ ਕੇਕ ਕੱਟਿਆ ਜਾ ਰਿਹਾ, ਉਹਦੀ ਖੁਸ਼ੀ ਦੇ ਵਿੱਚ ਸਾਡੇ ਜਿਹੜੇ ਸਾਰੇ ਹੀ ਝਬਾਲ ਦੀ ਟੀਮ ਤੇ ਜਿਹੜੇ ਪ੍ਰਧਾਨ, ਸਰਪੰਚ, ਜ਼ਿਲ੍ਹਾ ਪ੍ਰਧਾਨ, ਤਹਿਸੀਲ ਸਾਰੇ ਹਾਜ਼ਰ ਆ ਤੇ ਸਾਰੇ ਗਰੁੱਪ ਨੂੰ ਸਾਡੇ ਵੱਲੋਂ ਜਿਹੜੀ ਆ ਲੱਖ ਲੱਖ ਵਧਾਈ ਹੋਵੇ। ਹਾਂ, ਜਿੰਦਾਬਾਦ।